ਇੱਧਰ ਆ ਜਾਓ। ਅੱਜ ਕਿੱਧਰ ਫਿਰਦਾ?
ਦੇਖ ਸਕਦੇ ਹੋ ਪਿੰਡ ਬੁਜ਼ਰਗ ਦਾ ਰਜਵਾਹਾ ਜੋ 30 ਸਾਲਾਂ ਤੋਂ ਬੰਦ ਪਿਆ ਹੈ ਤੇ ਇੱਥੋਂ ਤਾਂ ਮਾੜੇ ਮੋਟੇ ਨਿਸ਼ਾਨ ਦਿਖ ਵੀ ਰਿਹਾ ਹੈ। ਅੱਗੇ ਕੁਝ ਕਦਮਾਂ ਦੀ ਦੂਰੀ ਤੇ ਜਾ ਕੇ ਇਹ ਸੂਆ ਖਾਲ ਜੋ ਵੀ ਇਸ ਨੂੰ ਕਿਹਾ ਜਾਂਦਾ ਹੈ, 30 ਸਾਲਾਂ ਤੋਂ ਬੰਦ ਪਿਆ, ਜਿਸ ਦਾ ਪਾਣੀ ਲੈਣ ਨੂੰ ਕਿਸਾਨ ਭਰਾ ਤਰਸ ਰਹੇ ਹਨ। ਜੋ ਪਾਣੀ ਇਹ ਧਰਤੀ ਦੇ ਹੇਠਾਂ ਬਹੁਤ ਹੀ ਜ਼ਿਆਦਾ ਉਤਰ ਚੁੱਕਿਆ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਿਹੜਾ ਕਿ ਵੀ ਇਹਨੂੰ ਨਹਿਰੀ ਪਾਣੀ ਦਿੱਤਾ ਜਾਵੇ ਕਿਸਾਨ ਭਰਾਵਾਂ ਨੂੰ। ਹੁਣ ਸਰਕਾਰੀ ਬਾਬੂਆਂ ਨੂੰ ਵੀ ਹਿੰਮਤ ਕਰਕੇ ਇੱਧਰ ਪਾਣੀ ਨੂੰ ਚੱਲਦਾ ਕਰਨ ਤਾਂ ਜੋ ਇਹ ਸੂਏ ਖਾਲਾਂ ਨੂੰ ਖਾਲੀ ਕਰਵਾ ਕੇ ਕਿਸਾਨਾਂ ਤੱਕ ਪਾਣੀ ਪੁੱਜਦਾ ਕੀਤਾ ਜਾਵੇ। ਤੁਸੀਂ ਦੇਖ ਰਹੇ ਹੋ ਧਨੇਠੇ ਦਾ ਮਾਈਨਰ ਕੇ ਵੀ ਆਹ ਬੁਜ਼ਰਗ ਦੇ ਰਜਵਾਹੇ ਤੇ ਖੜੇ ਹਾਂ, ਜਿੱਥੇ ਸੈਂਕੜੇ ਭਰਾ, ਕਿਸਾਨ ਭਰਾ ਵੀ ਖੜੇ ਹਨ ਤੇ ਗੱਲਬਾਤ ਵੀ ਕਰਾਵਾਂਗੇ ਕੀ ਉਹਨਾਂ ਦੀਆਂ ਮੰਗਾਂ ਤੇ ਕੀ ਆਖਦੇ ਹਨ। ਹਾਂਜੀ ਬਾਈ ਜੀ, ਤੁਹਾਡਾ ਨਾਮ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸੂਏ 'ਚ ਪਾਣੀ ਆਇਆ ਸੀਗਾ, ਸੂਆ ਬੰਦ ਪਿਆ ਸੀਗਾ, ਟੁੱਟਿਆ ਪਿਆ, ਕਿਸੇ ਪਾਸੇ ਪਾਣੀ ਨਹੀਂ ਲੰਘ ਰਿਹਾ, ਗੈਲੋ ਫਿਰ ਜਾ ਕੇ ਬੰਦ ਕਰਾਇਆ ਇਹਨੂੰ। ਇਹਨੂੰ ਜਿਹੜਾ ਜਿਵੇਂ ਪਾਣੀ ਲੱਗਦਾ, ਗੌਰਮੈਂਟ ਕੱਚਾ ਪੱਕਾ ਕਰਕੇ ਦੇਵੇ ਸਾਨੂੰ, ਸਾਨੂੰ ਪਾਣੀ ਦੀ ਲੋੜ ਹੈ। 750 ਏਕੜ ਨੂੰ ਪਾਣੀ ਲੱਗਦਾ ਇਹਦਾ।
ਕਿ ਵੀ ਜੇ ਇਹ ਖਾਲ ਸ਼ੁਰੂ ਹੁੰਦੀ ਹੈ ਤਾਂ 700 ਕਿੱਲੇ ਨੂੰ ਪਾਣੀ ਮਿਲੂਗਾ।
750 ਏਕੜ ਨੂੰ।
750 ਏਕੜ ਨੂੰ, ਯਾਨੀ 800 ਦਾ ਅੰਦਾਜ਼ਾ ਲਾ ਕੇ ਚੱਲ ਸਕਦੇ ਹਾਂ ਕਿ ਵੀ 800 ਕਿਸਾਨ, 800 ਕਿੱਲੇ ਨੂੰ ਇਹਦਾ ਪਾਣੀ ਮਿਲੇਗਾ, ਜੋ ਜ਼ਮੀਨੀ ਪਾਣੀ ਵੀ ਬਚੇਗਾ।
ਸਾਨੂੰ ਜੇਈ ਸਾਹਿਬ ਵੀ ਦੱਸਦੇ ਨੇ ਵੀ 750 ਏਕੜ ਨੂੰ ਇਦੂੰ ਬਾਅਦ ਜਦੋਂ ਸੂਆ ਇਹ ਚੱਲਦਾ ਹੁੰਦਾ, ਪਾਣੀ ਲੱਗੂਗਾ ਜੀ ਇਹਦਾ।
ਜੀ।
ਪਹਿਲਾਂ ਲੱਗਦਾ ਵੀ ਰਿਹਾ।
ਸਾਡੇ ਨਾਲ ਕਕਰਾਲਾ ਪਿੰਡ ਹੈ ਜੀ, ਉਹ ਉਹਨਾਂ ਨੂੰ 1700-1800 ਕਿੱਲੇ ਨੂੰ ਪਾਣੀ ਲੱਗਣਾ ਜੀ। ਉਹ ਤਕਰੀਬਨ ਖਾਲ ਦੀ ਸਫਾਈ ਹੋ ਗਈ ਜੀ, ਉਹ ਸ਼ੁਰੂ ਹੋ ਜਾਏਗਾ, ਕੱਲ੍ਹ ਤੋਂ ਪਾਣੀ ਲੱਗਣਾ ਜੀ। ਬਸ ਸਾਡੀ ਵੀ ਗੌਰਮੈਂਟ ਸੁਣੇ ਜੀ, ਇਹ ਛੇਤੀ ਤੋਂ ਛੇਤੀ ਇਹਨੂੰ ਕੱਚਾ ਪੱਕਾ ਖਾਲ ਕਿਵੇਂ ਵੀ ਕਰਕੇ ਸਾਡਾ ਹੁਣ ਹੱਲ ਹੋ ਜਾਏ ਜੀ ਮੌਕੇ ਦਾ।
ਬਾਕੀ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਇਹਦਾ ਧੰਨਵਾਦ ਵੀ ਕਰਦੇ ਹਾਂ, ਇਹ ਵਧੀਆ ਉਪਰਾਲਾ ਕਰ ਰਹੀ ਹੈ, ਪਾਣੀ ਦੇ ਰਹੀ ਹੈ ਕਿਸਾਨਾਂ ਨੂੰ, ਇਹ ਚੰਗੀ ਗੱਲ ਹੈ ਜੀ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਗੁਰਮੀਤ ਸਿੰਘ ਆ ਜੀ।
ਗੁਰਮੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਜੀ ਇਹ ਸੂਏ ਦੇ ਪਾਣੀ ਦੀ ਲੋੜ ਆ ਬਹੁਤ ਜ਼ਿਆਦਾ।
ਕਿ ਵੀ ਹੁਣ ਜ਼ਮੀਨੀ ਪਾਣੀ ਬਹੁਤ ਹੇਠਾਂ ਉਤਰ ਚੁੱਕਿਆ ਹੈ।
ਹੇਠਾਂ ਉਤਰ ਗਿਆ ਜੀ ਹੁਣ ਸਾਡੇ।
ਤੇ ਕਿ ਵੀ ਮੁੱਖ ਮੰਤਰੀ ਸਾਹਿਬ ਦਾ ਇਹ ਬੜਾ ਵਧੀਆ ਉਪਰਾਲਾ ਹੈ ਕਿ ਵੀ ਜਿਹੜਾ ਨਹਿਰੀ ਪਾਣੀ ਦੇ ਰਹੇ ਨੇ।
ਬਹੁਤ ਵਧੀਆ ਨਹਿਰੀ ਉਪਰਾਲਾ ਜੀ, ਇਹ ਪਾਣੀ ਆ ਰਿਹਾ ਹੈਗਾ। ਇਦੂੰ ਗਾਹਾਂ ਸੂਆ ਬੰਦ ਆ ਜੀ, ਸਾਡੇ 750, 800 ਕਿੱਲੇ ਨੂੰ ਪਾਣੀ ਲੱਗਣਾ ਜੀ ਆਹ।
ਜੇ ਇਹ ਖਾਲ ਸ਼ੁਰੂ ਹੋ ਜਾਂਦੀ ਹੈ ਤਾਂ।
ਹਾਂਜੀ, ਹਾਂਜੀ।
ਬਹੁਤ ਵਧੀਆ ਗੱਲ ਹੈ, ਕਿਸਾਨ ਭਰਾ ਜਾਗਰੂਕ ਹੋ ਰਹੇ ਨੇ ਕਿ ਵੀ ਜੇ ਇਹ ਖਾਲ ਸ਼ੁਰੂ ਹੁੰਦੀ ਹੈ, ਨਹਿਰੀ ਵਿਭਾਗ ਇਸ ਨੂੰ ਸ਼ੁਰੂ ਕਰਵਾਉਂਦਾ ਹੈ, ਤੇ ਜਲਦੀ ਤੋਂ ਜਲਦੀ ਇਹਨੂੰ ਸ਼ੁਰੂ ਕਰਵਾਇਆ ਜਾਵੇ ਤਾਂ ਜੋ 800 ਕਿੱਲਾ ਪਾਣੀ ਜੋ ਜ਼ਮੀਨ ਦੀ ਹਿੱਕ ਦੇ ਵਿੱਚੋਂ ਖਿੱਚਿਆ ਜਾ ਰਿਹਾ, ਉਹ ਪਾਣੀ ਬਚੇ ਤੇ ਜ਼ਮੀਨੀ ਪਾਣੀ ਬਚਿਆ ਰਹੇ, ਤਾਂ ਜੋ ਕਿ ਵੀ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰੀਏ, ਜਿਹਦੇ ਵਿੱਚ ਕਿ ਵੀ ਕੁਦਰਤੀ ਤੱਤ ਵੀ ਬਹੁਤ ਨੇ, ਜਿਹਦੇ ਨਾਲ ਖਾਦ ਰੇਹ ਸਪਰੇਆਂ ਵੀ ਬਹੁਤ ਘੱਟ ਪੈਣਗੀਆਂ।
ਸਾਡੇ ਪਾਣੀ ਵੀ 225 ਫੁੱਟ ਡੂੰਘਾ ਚਲਿਆ ਗਿਆ ਜੀ।
ਤੁਹਾਡੇ ਇਸ ਬੁਜ਼ੁਰਗ ਪਿੰਡ ਦਾ ਪਾਣੀ?
ਪਿੰਡ ਦਾ 225 ਫੁੱਟ ਡੂੰਘਾ ਪਾਣੀ ਚਲਿਆ ਗਿਆ। 250-250 ਫੁੱਟ ਡਰਾਈਵਰੀਆਂ ਹੋ ਗਈਆਂ ਜੀ ਉਰੇ ਬੋਰਾਂ 'ਚ।
ਕਿ ਵੀ ਤੁਹਾਡੀ ਮੰਗ ਹੈ ਕਿ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਕਿ ਵੀ ਇਹ ਜ਼ਮੀਨੀ ਪਾਣੀ, ਕਿ ਵੀ ਜ਼ਮੀਨੀ ਪਾਣੀ ਥਾਂ ਤੇ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ।
ਇਹੀ ਸਾਡੀ ਬੇਨਤੀ ਹੈ।
ਆਹ ਦਿਖਾ ਦਿਓ ਤਾਂ ਹੋ ਜਾਣਗੇ ਨਾਲ। ਆਹ ਦੇਖੋ ਜੀ, ਆਹ ਸੂਆ ਇਹ ਸਾਡੇ ਇੱਧਰ 750 ਕਿੱਲੇ ਨੂੰ ਪਾਣੀ ਜਾਂਦਾ ਜਿੱਥੋਂ ਦੀ, ਇਹ ਬਿਲਕੁਲ ਬੰਦ ਹੋਇਆ ਪਿਆ ਹੈਗਾ। ਇਹ ਸਰਕਾਰ ਨੂੰ ਅਪੀਲ ਆ ਸਾਡੀ ਵੀ ਸਾਨੂੰ ਪਾਣੀ ਮਿਲਣਾ ਚਾਹੀਦਾ, ਇਹਦਾ ਕੋਈ ਹੱਲ ਹੋਵੇ।
ਕਿ ਵੀ ਇਹ ਕਿੰਨੇ ਕੁ ਸਾਲਾਂ ਤੋਂ ਬੰਦ ਪਏ ਨੇ ਇਹ ਖਾਲ?
30 ਸਾਲ ਤੋਂ ਬੰਦ ਪਿਆ ਜੀ।
30 ਸਾਲ ਤੋਂ ਕਿਸੇ ਸਰਕਾਰੀ ਬਾਬੂ ਨੇ ਇਸ ਨੂੰ ਚਲਾਉਣ ਦੀ ਹਿੰਮਤ ਨਹੀਂ ਕੀਤੀ।
ਸਾਡੇ ਕੋਲੇ ਕੋਈ ਬੱਚਾ ਨਹੀਂ ਆਇਆ ਜੀ
ਸੂਏ 'ਚ ਇੱਕ ਅੱਧਾ ਦਿਨ ਪਾਣੀ ਆਉਂਦਾ ਰਿਹਾ ਜੀ।
ਜਿਹੜੇ ਸਰਕਾਰੀ ਅਧਿਕਾਰੀ ਖੇਤਾਂ ਦੇ ਵਿੱਚ ਆਉਣਾ ਚਾਹੀਦਾ ਸੀ, ਉਹ ਸਿਰਫ ਆਪਣੇ ਏਸੀ ਦਫ਼ਤਰਾਂ ਤੱਕ ਹੀ ਸੀਮਿਤ ਨੇ।
ਏਸੀ ਦਫ਼ਤਰਾਂ
ਕਿ ਵੀ ਉੱਥੇ ਬੈਠ ਕੇ ਹੀ ਰਿਪੋਰਟ ਬਣਾ ਦਿੰਦੇ ਨੇ, ਕਿਸਾਨਾਂ ਨੂੰ ਪਾਣੀ ਮਿਲ ਗਿਆ। ਪਰ ਹਕੀਕਤ ਕੁਝ ਹੋਰ ਹੈ, ਕਿਸਾਨਾਂ ਨੂੰ ਪਾਣੀ ਨਹੀਂ ਮਿਲਿਆ। ਪਾਣੀ ਕਿੱਥੋਂ ਮਿਲਣਾ ਹੈ, ਜਦ ਕਿ ਖਾਲਾਂ ਹੀ 30-30 ਸਾਲ ਤੋਂ ਬੰਦ ਪਈਆਂ ਨੇ।
ਇਹ ਬਿਲਕੁਲ ਪੱਕਾ ਤੀ ਜੀ, ਚ ਪਾਣੀ ਚੱਲਿਆ 5-4 ਸਾਲ, 30 ਸਾਲ ਤੋਂ ਉੱਪਰ।
30 ਸਾਲ ਪਹਿਲਾਂ ਪਾਣੀ ਚੱਲਿਆ।
ਪਾਣੀ ਚੱਲਿਆ ਜੀ।
ਪਰ ਇਹ ਸਰਕਾਰ ਨੇ ਹਿੰਮਤ ਕੀਤੀ ਹੈ ਨਹਿਰੀ ਪਾਣੀ ਦੇਣ ਦੀ, ਕਿ ਵੀ ਪਿਛਲੀਆਂ ਸਰਕਾਰਾਂ ਨੇ ਕੋਈ ਪਾਣੀ ਦੇਣ ਦੀ ਕੋਈ ਉਹ ਨਹੀਂ ਕੀਤੀ।
ਕਦੇ ਸਾਡੇ ਪਾਣੀ ਨਹੀਂ ਆਇਆ ਜੀ ਇੱਥੇ ਤੱਕ। ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਕਰਦੇ ਹਾਂ ਵੀ ਸਾਡਾ ਹੱਲ ਕਰਿਆ ਜਾਵੇ ਇਹ।
ਬਾਕੀ।